ਅੰਮ੍ਰਿਤਸਰ ਥਾਣਾ ਇਸਲਾਮਾਬਾਦ ਵਿਖੇ ਇੱਕ ਧਮਾਕਾ ਹੋਣ ਦੀ ਆਵਾਜ਼ ਸਵੇਰੇ 3 ਵਜੇ ਦੇ ਕਰੀਬ ਇਲਾਕੇ ਦੇ ਲੋਕਾਂ ਵੱਲੋਂ ਸੁਣੀ ਜਾਂਦੀ ਹੈ, ਜਿਸ ਤੋਂ ਬਾਅਦ ਧਮਾਕਾ ਇੰਨਾ ਜ਼ਬਰਦਸਤ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਲੋਕੀ ਦਹਿਸ਼ਤ ਦੇ ਵਿੱਚ ਆ ਗਏ ਸਨ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਥਾਣਿਆਂ ਦੇ ਬਾਹਰ ਧਮਾਕੇ ਹੋ ਰਹੇ ਹਨ ਅਤੇ ਅੱਜ ਥਾਣਾ ਇਸਲਾਮਾਬਾਦ ਦੇ ਬਾਹਰ ਧਮਾਕਾ ਹੋਣ ਦੇ ਕਾਰਨ ਅਸੀਂ ਸਹਿਮੇ ਹੋਏ ਸਨ। ਉੱਥੇ ਹੀ ਇਲਾਕੇ ਦੇ ਲੋਕਾਂ ਨੇ ਕਿਹਾ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਸਾਡੀਆਂ ਦੀਵਾਰਾਂ ਦੇ ਵਿੱਚ ਤਰੇੜਾਂ ਆ ਗਈਆਂ ਨੇ, ਪਰ ਇਹ ਪਤਾ ਨਹੀਂ ਚੱਲ ਸਕਿਆ ਕਿ ਧਮਾਕਾ ਕੀਤਾ ਕਿੱਥੇ ਗਿਆ ਹੈ। ਧਮਾਕਾ ਥਾਣੇ ਦੇ ਬਾਹਰ ਹੋਇਆ ਹੈ ਜਾਂ ਫਿਰ ਅੰਦਰ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਛਾਣਬੀਣ ਵੀ ਕੀਤੀ ਗਈ ਤੇ ਪੁਲਿਸ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਥਾਣੇ ਦੇ ਅੰਦਰ ਕੋਈ ਧਮਾਕਾ ਨਹੀਂ ਹੋਇਆ। ਹਾਲਾਂਕਿ ਲੋਕਾਂ ਨੇ ਜੋ ਆਵਾਜ਼ ਸੁਣੀ ਹੈ, ਉਹ ਬਾਹਰ ਧਮਾਕੇ ਦੀ ਸੁਣੀ ਹੈ। ਹੁਣ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਹੈ ਇਸ ਮੌਕੇ ਤੇ, ਤੁਸੀਂ ਵੀ ਸੁਣੋ।
ਆਵਾਜ਼ ਤਾਂ ਕਾਫੀ ਆਈ, ਉੱਠ ਕੇ ਬਹਿ ਗਏ ਅਸੀਂ, ਬਹੁਤ ਜ਼ਿਆਦਾ ਆਈ ਆਵਾਜ਼। ਬੱਚੇ ਉੱਠ ਕੇ ਬਹਿ ਗਏ ਆ ਅੰਦਰ, ਫੋਟੋਆਂ ਉਹ ਡਿੱਗ ਪਈਆਂ। ਅੱਜ ਵੇਖੋ ਇੰਨਾ ਕੁ ਹੋਇਆ, ਕੱਲ ਨੂੰ ਚਾਂਸ ਜ਼ਿਆਦਾ ਵੀ ਹੋ ਸਕਦਾ।
ਕਿੰਨੇ ਕੁ ਵਜੇ ਦਾ ਟਾਈਮ
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਟਾਈਮ ਕੋਈ 3 ਦਾ ਕਰੀਬ ਦਾ ਲੱਗ ਗਈ ਹੈ।
ਅੱਛਾ, ਕਿੰਨੀ ਕੁ ਆਵਾਜ਼ ਆਈ ਸੀ? ਕਾਫੀ ਤੇਜ਼ ਆਵਾਜ਼?
ਬਹੁਤ ਜ਼ਿਆਦਾ।
ਅੱਛਾ।
ਹੂੰ।
ਕਿਹੜਾ ਇਲਾਕਾ ਕਿਹੜਾ ਜੀ?
ਇਸਲਾਮਾਬਾਦ, ਸ਼ਿਵ ਕਲੋਨੀ।
ਬੇਟਾ, ਤੁਸੀਂ ਵੀ ਸੁਣੀ ਆਵਾਜ਼? ਕਿੰਨੇ ਕੁ ਵਜੇ ਦਾ ਟਾਈਮ ਸੀ?
3 ਵਜੇ। ਹਾਂਜੀ, ਤੇ ਬਹੁਤ ਤੇਜ਼ ਆਵਾਜ਼ ਸੀ।
ਅੱਛਾ।
ਏਦਾਂ ਲੱਗਾ ਜਿਵੇਂ ਕੋਈ ਚੀਜ਼ ਦੇਖ ਕੇ ਕੱਚ ਟੁੱਟਾ ਹੁੰਦਾ।
ਅੱਛਾ।
ਇਸ ਤਰ੍ਹਾਂ ਆਵਾਜ਼।
ਕਾਫੀ ਤੇਜ਼ ਸੀ।
ਪਤਾ ਲੱਗਾ ਕਿੱਥੇ ਹੱਥ ਮਾਰਿਆ?
ਅਸੀਂ ਦੋਨੇ ਉੱਪਰ ਆ, ਬੱਚੇ ਉੱਪਰ
ਹੋਇਆ ਵਾ, ਇੱਥੇ ਆਵਾਜ਼ ਆਈ ਪਰ ਬਾਹਰ ਨਹੀਂ ਵੇਖਿਆ ਕਿਸੇ ਨੇ।
ਇਹ ਸਮਾਂ ਕਿੰਨੇ ਕੁ ਦਾ, ਟਾਈਮ ਕਿੰਨੇ ਕੁ ਦਾ ਸੀ?
3 ਕੁ ਵਜੇ ਹੋਇਆ ਵਾ ਇਹ, ਕਿਉਂਕਿ ਮੈਂ ਉੱਠ ਕੇ ਟਾਈਮ ਚੈੱਕ ਕੀਤਾ।
ਕਿੰਨੀ ਕੁ ਤੇਜ਼ ਆਈ ਆਵਾਜ਼?
ਬਹੁਤ ਤੇਜ਼ ਸੀਗੀ, ਏਦਾਂ ਲੱਗਾ ਕੋਈ ਚੀਜ਼ ਡਿੱਗ ਕੇ ਟੁੱਟ ਗਈ।
ਉਹਦੇ ਬਾਅਦ ਨੀਂਦ ਕਿੱਥੇ ਆਈ ਫਿਰ?
ਕੱਚ ਦੀ ਆਵਾਜ਼ ਆਈ।
ਨੀਂਦ ਹੀ ਨਹੀਂ ਆਈ, ਬਹੁਤ ਜ਼ਿਆਦਾ ਉਹ ਧਮਾਕਾ ਪਿਆ।
ਪਰ ਪੁਲਿਸ ਵਾਲਿਆਂ ਦਾ ਬੀਜੀ ਕਹਿਣਾ ਇੱਥੇ ਕੁਛ
ਹਾਂ।
ਪੁਲਿਸ ਦਾ ਕਹਿਣਾ ਕੁਝ ਹੋਇਆ ਹੀ ਨਹੀਂ।
ਲੈ ਧਮਾਕਾ, ਤੁਸੀਂ ਫੋਟੋਆਂ ਵੇਖੋ ਅੰਦਰ ਡਿੱਗੀਆਂ ਹੋਈਆਂ ਸਾਡੀਆਂ।
ਡਿੱਗੀ ਆ ਆਈ ਆ, ਬਾਕੀ ਚੁੱਕੀਆਂ ਫੋਟੋਆਂ।
ਉਹ ਨਹੀਂ ਹੋਇਆ।
ਪਤਾ ਲੱਗਾ ਇਹ ਆਵਾਜ਼ ਆਈ ਕੋਈ, ਇਸ ਸੰਬੰਧ 'ਚ ਅਸੀਂ ਵੈਰੀਫਾਈ ਕਰ ਰਹੇ ਹਾਂ। ਐਸਾ ਕੋਈ ਬਲਾਸਟ ਇੱਥੇ ਸਾਨੂੰ ਪਤਾ ਨਹੀਂ ਲੱਗਿਆ।
ਪਰ ਇਲਾਕੇ ਦੇ ਆਂਢ ਗੁਆਂਢ ਸਾਰੇ ਕਹਿੰਦੇ ਸਰ ਬਹੁਤ ਤਗੜਾ ਬਲਾਸਟ ਹੋਇਆ, ਧਮਾਕਾ ਹੋਇਆ।
ਫੋਟੋਆਂ ਤੱਕ ਡਿੱਗੀਆਂ, ਤਸਵੀਰਾਂ ਤੱਕ।
ਅਸੀਂ ਵੈਰੀਫਾਈ ਕਰ ਰਹੇ ਜੀ, ਸੀਨੀਅਰ ਅਫਸਰ ਆ ਗਏ ਨੇ, ਤੁਹਾਨੂੰ ਦੱਸ ਦੇਣਗੇ ਸਾਰਾ।
ਠੀਕ ਠੀਕ ਹੈ, ਬਿਲਕੁਲ ਜੀ, ਸੀਨੀਅਰ।
ਤੇ ਤੁਸੀਂ, ਮੈਂ ਤੁਹਾਨੂੰ ਕਹਿੰਦਾ ਕਿ ਆਵਾਜ਼ ਕਹਿੰਦੇ ਲੋਕ ਸੁਣੀ ਆ, ਉਹਦੇ ਸੰਬੰਧ ਚ ਅਸੀਂ ਵੀ ਜਾਂਚ ਕਰ ਰਹੇ ਹਾਂ।
ਪਰ
ਆਵਾਜ਼ ਸੁਣੀ ਆ ਲੋਕਾਂ ਨੇ, ਆਵਾਜ਼ ਸੁਣੀ ਆ, ਮੈਂ ਵੀ ਜਾਂਚ ਕਰ ਰਿਹਾ। ਮੇਰੇ ਥਾਣੇ ਦੇ ਇਲਾਕੇ ਦੇ ਵਿੱਚ ਨਹੀਂ ਹੋਇਆ।
ਜਸਵੀਰ ਜੀ, ਇਲਾਕੇ ਦੇ ਲੋਕ ਕਹਿੰਦੇ ਕਿ ਥਾਣੇ ਦੇ ਇਲਾਕੇ ਹੀ ਹੋਇਆ, ਬਿਲਕੁਲ ਥਾਣੇ ਦੇ ਗੇਟ ਦੇ।
ਇਸੇ ਵਾਸਤੇ ਮੈਂ ਵੀ ਪਹੁੰਚਿਆ, ਤੁਸੀਂ ਵੀ ਕਰ ਰਹੇ ਹੋ, ਮੈਂ ਵੀ ਇਸੇ ਕਰਕੇ ਪਹੁੰਚ ਰਿਹਾ। ਤੁਸੀਂ ਸਾਨੂੰ ਜਾਂਚ ਤੇ ਕਰ ਨਹੀਂ ਦੇ ਰਹੇ ਵੀ ਕਿੱਥੇ ਹੋਇਆ।
ਅਸੀਂ ਤਾਂ ਰੋਕ ਨਹੀਂ ਰਹੇ, ਅਸੀਂ ਰੋਕ ਨਹੀਂ ਰਹੇ, ਅਸੀਂ ਜਾਂਚ ਰੋਕ ਨਹੀਂ ਰਹੇ।
ਨਹੀਂ, ਮੈਂ ਜਿਹੜੀ ਗੱਲ ਲੋਕਾਂ ਦੀ ਆ ਰਹੀ ਆ,
ਜਿਸ ਤਰ੍ਹਾਂ ਮਜੀਠੇ ਥਾਣੇ 'ਚ ਵੀ ਕਹਿੰਦੇ ਕਿ ਟਾਇਰ ਦਾ ਬਲਾਸਟ ਆਇਆ, ਉਸ ਤਰ੍ਹਾਂ ਤੁਸੀਂ ਕਹਿ ਰਹੇ ਜੀ।
ਦੇਖੋ, ਜਿਸ ਤਰ੍ਹਾਂ ਲੋਕ ਕਹਿ ਰਹੇ, ਜਿਸ ਤਰ੍ਹਾਂ ਬੀਬੀ ਕਹਿ ਰਹੀ ਆ, ਦੇਖੋ ਇੱਥੇ ਸਾਡਾ ਇਹਨਾਂ ਦੇ ਨਾਲ ਡਿਸਪਿਊਟ ਆ ਥੋੜਾ ਜਿਹਾ ਆ ਮੋਟਰਸਾਈਕਲਾਂ ਦਾ, ਇਹਦੇ ਕਰਕੇ।
ਦੇਖਣ ਤੋਂ ਥੋੜਾ ਫਿਰ
ਦੇਖੋ ਆ ਰਹੇ ਨੇ, ਮੈਂ ਸੀਨੀਅਰ ਅਫਸਰਾਂ ਨੂੰ ਕੀਤਾ ਵਾ ਆਪਣਾ ਸੂਚਿਤ, ਤੁਹਾਨੂੰ ਦਿਖਾਵਾਂਗੇ ਸਾਰਾ ਥਾਣਾ, ਸਾਨੂੰ ਵੀ ਕੋਈ ਇਤਰਾਜ਼ ਨਹੀਂ ਹੈਗਾ। ਲੇਕਿਨ ਜਿਹੜੀ ਗੱਲ ਤੁਸੀਂ ਕਹਿ ਰਹੇ ਜਾਂ ਲੋਕ ਕਹਿ ਰਹੇ ਨੇ, ਅਸੀਂ ਵੀ ਕਹਿ ਰਹੇ ਹਾਂ। ਇਸੇ ਵਿਸ਼ੇ ਵਾਸਤੇ ਮੈਂ ਇੱਥੇ ਜਾਂਚ ਕਰਨ ਵਾਸਤੇ ਆ, ਲੇਕਿਨ ਥਾਣੇ ਦੇ ਅੰਦਰ ਧਮਾਕੇ ਵਾਲੀ ਗੱਲ ਜਿਹੜੀ ਉਹ ਬਿਲਕੁਲ ਗਲਤ ਹੈ।
ਦੇਖੋ, ਸਾਡੇ ਜਿਹੜੇ ਸੰਤਰੀ ਨੇ ਉਹਨਾਂ ਨੂੰ ਇੱਥੇ ਆਵਾਜ਼ ਸੁਣੀ ਸੀ ਜ਼ਰੂਰ ਗਲੀ ਦੇ ਵਿੱਚ, ਬਟ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਉਹਨਾਂ ਨੂੰ ਕੋਈ ਇਹੋ ਜਿਹੀ ਚੀਜ਼ ਡੈਮੇਜ ਵਾਲੀ ਤਾਂ ਕੋਈ ਤੁਹਾਡੇ ਸਾਹਮਣੇ ਵੀ ਹੈ। ਇਹਦੇ ਜਿਹੜੀ ਦੂਜੀ ਗੱਲ ਹੈ, ਜੋ ਮੈਂ ਤੁਹਾਡੇ ਮੀਡੀਆ ਰਿਪੋਰਟਸ ਦੇ ਉੱਤੋਂ ਦੇਖ ਰਿਹਾ, ਆਪਾਂ 10 ਬੰਦੇ ਜਿਹੜੇ ਇਸ ਮੋਡਿਊਲ ਦੇ ਫੜੇ ਆ ਪਹਿਲਾਂ, ਉਹਦੇ ਚ ਅਵਾਨ ਪਿੰਡ ਦਾ ਹੈਗਾ ਲੜਕਾ ਜਿਹੜਾ ਭੱਜਿਆ ਹੋਇਆ ਇੱਕ, ਉਹਦਾ ਨਾਮ ਹੈਗਾ ਅਮਨ ਖੋਖਰ ਜੀ। ਅਵਾਨ ਪਿੰਡ ਆ ਥਾਣਾ ਰਮਦਾਸ ਦੇ ਵਿੱਚ, ਉਹਦੀ ਅਸੀਂ ਭਾਲ ਕਰ ਰਹੇ ਹਾਂ। ਅਸੀਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਵੀ ਦੱਸਿਆ ਸੀ। ਇਸ ਤੋਂ ਇਲਾਵਾ ਦੋ ਲੜਕੇ ਜੰਡਿਆਲਾ ਗੁਰੂ ਦੇ ਭਰਾ ਹੈ ਸਕੇ, ਸ਼ੇਰ ਸਿੰਘ ਜੀ ਦੇ ਬੇਟੇ ਆ, ਉਹਦੇ ਜਸ਼ਨਪ੍ਰੀਤ ਤੇ ਦੂਜੇ ਮੁੰਡਾ ਜਿਹੜਾ ਜੁਵੀਨਾਈਲ। ਦੇਖੋ, ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ, ਐਸਐਚਓ ਸਾਹਿਬ ਦੇ ਰੂਮ ਦੇ ਵਿੱਚ। ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਰਾਉਂਡ ਲਾਇਆ। ਇਹਦੇ ਚ ਗੱਲ ਇਹ ਹੈ ਸਿੰਪਲ ਕਿ ਕਮਿਸ਼ਨਰੇਟ ਪੁਲਿਸ ਵੱਲੋਂ ਅਸੀਂ 10 ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਦਾ ਅਨਲੌਫੁਲ ਐਕਟੀਵਿਟੀਜ਼ ਦੇ ਵਿੱਚ, ਉਹਦੇ ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਹਾਂ, ਇਹ ਸਾਰੇ ਵਿੱਚ ਸ਼ਾਮਲ ਸੀਗੇ। ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ। ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜੰਡਿਆਲਾ ਗੁਰੂ ਦੇ, ਦੋਨੇ ਭਰਾ ਨੇ, ਇੱਕ ਜੁਵੀਨਾਈਲ ਆ ਲੜਕਾ, ਉਹਦਾ ਨਾਮ ਨਹੀਂ ਆਪਾਂ ਦੱਸਦੇ, ਦੂਜਾ ਜਸ਼ਨਪ੍ਰੀਤ ਹੈ। ਉਹਨਾਂ ਦੀ ਵੀ ਸ਼ਮੂਲੀਅਤ ਇਹ ਸਾਰੇ ਹਰਕਤਾਂ ਦੇ ਵਿੱਚ ਆਈ ਹੈ। ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ ਮੀਡੀਆ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼, ਕਿਉਂਕਿ ਹੁਣ ਸ਼ਿਕੰਜਾ ਕਾਫੀ ਇਹਨਾਂ ਤੇ ਕੱਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨੇ ਜਿਹੜੇ ਅਸੀਂ ਫੜਨ ਵਾਲੇ ਬਾਕੀ ਨੇ। ਜੇ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਅਵਾਨ ਪਿੰਡ ਦਾ, ਉਹਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ, ਉਹ ਵੀ ਜਿਹੜਾ ਇਹਦੇ ਚ ਵਾਂਟਡ ਹੈ। ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਵੀ ਉਹ ਗੱਲ ਦੱਸੀ ਸੀਗੀ, ਅਮਨ ਖੋਖਰ, ਅਮਨ ਖੋਖਰ ਨਾਮ ਦਾ ਲੜਕਾ ਪਹਿਲਾਂ ਵੀ ਵਾਂਟਡ ਹੈ ਉਸ ਕੇਸ 'ਚ। ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇੜੇ ਦੇ ਡਿਸਟ੍ਰਿਕਟਸ ਨੇ, ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ।
ਸਰ, ਆਖਰ ਕੀ ਵਜ੍ਹਾ ਕੀ ਜਿਹੜਾ ਥਾਣੇ ਦੇ ਬਾਹਰ ਜਿਹੜਾ ਬਲਾਸਟ ਕਰਕੇ ਦਹਿਸ਼ਤ ਪਾਈ ਜਾ ਰਹੀ?
ਦੇਖੋ, ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਪਰ ਅਸੀਂ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੇਰੇ ਬੰਦੇ ਇੰਨੇ ਫੜੇ ਗਏ ਤੇ ਉਹ ਨੈਚੁਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ, ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ। ਤੁਹਾਡੇ ਸਾਹਮਣੇ ਉਹ ਮੋਡਿਊਲ ਸਾਰਾ ਬਸਟ ਹੋਇਆ ਔਰ ਜਲਦੀ ਤੁਹਾਡੇ ਨਾਲ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣਗੀਆਂ।
ਸਰ, ਪਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਮਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ, ਨਾਲ ਟੀਨਾਂ ਜਿਹੜੀਆਂ ਉੱਪਰ।
ਤੁਸੀਂ ਦੇਖ ਲਓ ਜੀ, ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ, ਤੇ ਐਵੇਂ ਹੀ ਮਤਲਬ ਆਪਾਂ ਗੱਲ ਨੂੰ ਉਹ ਵੀ ਨਾ ਕਰੀਏ।
ਕਵਰੇਜ ਕੀਤੀ ਨਾ?
ਅਸੀਂ ਕਵਰੇਜ ਕੀਤੀ, ਟੀਨਾਂ ਨਵੀਆਂ ਪਾਈਆਂ ਜਾ ਰਹੀਆਂ ਸੀ ਸਵੇਰੇ 4 ਵਜੇ।
ਹਾਂਜੀ। ਇਹ ਤੱਕ ਲੋਕਾਂ ਦੇ ਘਰਾਂ ਤੇ ਆਪਾਂ ਵੇਖਿਆ ਤਰੇੜਾਂ ਆਈਆਂ ਹੋਈਆਂ
ਤਰੇੜਾਂ ਆਈਆਂ
ਹੋ ਸਕਦਾ ਬਾਹਰ, ਮੈਂ ਤਾਂ ਕਦੇ ਕੁਝ ਕਹਿ ਨਹੀਂ ਰਿਹਾ ਵੀ ਇੱਥੇ ਬਾਹਰ ਨੋਇਸ ਤਾਂ ਆਈ ਹੈ, ਪਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ, ਡੈਮੇਜ ਨਹੀਂ ਕੋਈ ਹੋਇਆ। ਔਰ ਸਾਰੇ ਤੁਸੀਂ ਅੰਦਰ, ਆਪਾਂ ਥਾਣੇ ਦੇ ਵਿੱਚ ਹੀ ਬੈਠੇ ਹਾਂ, ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਕਿਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ ਹੈ?
ਸਰ, 12 ਦੇ ਕਰੀਬ ਆਪਾਂ ਦੋਸ਼ੀ ਫੜ ਵੀ ਚੁੱਕੇ ਆ। ਇਹ ਚੱਕਰ ਕੀ ਜਿਹੜਾ ਵੀ ਬਾਰ-ਬਾਰ ਪੁਲਿਸ ਥਾਣੇ ਤਰ ਰਹੀ, ਕੋਈ ਮਾੜਾ ਮੋਟਾ ਕਲੂ ਤੇ ਮਿਲਿਆ ਹੋਊਗਾ।
ਲੱਗੇ ਹੋਏ ਆ ਜੀ, ਉਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ। ਇੱਕ ਦੋ ਦਿਨ ਚ ਹੀ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ, ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜੇਸ ਤੇ ਚੱਲ ਰਿਹਾ।